ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਗ੍ਰੰਥੀ ਸਿੰਘ ਦੀ ਤੇਰਾਂ ਸਾਲ ਦੀ ਬੇਟੀ ਦੇ ਨਾਲ ਦੁਸ਼ਕਰਮ ਹੋਇਆਗਾ। ਪਹਿਲਾਂ ਇੱਕ ਮਾੜੀ ਜਿਹੀ ਆਡੀਓ ਸੁਣੋ।
ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੇ ਧਾਮੀ ਸਾਹਿਬ, ਆਪ ਜੀ ਅੱਗੇ ਵੀ ਅਪੀਲ ਹੈ ਵੀ ਅਸੀਂ ਗ੍ਰੰਥੀ ਦੀ ਬੇਟੀ, ਇੱਕ ਸਾਡੀ ਪੂਰੀ ਸਾਂਝੀ ਬੇਟੀ ਸਾਰਿਆਂ ਦੀ, ਜਿਹੜੇ ਗੁਰੂ ਘਰ ਦੇ ਵਜ਼ੀਰ ਨੇ, ਅਗਰ ਉਹਨਾਂ ਦੀ ਇੱਜ਼ਤ ਸੇਫ ਨਹੀਂਗੀ, ਸਾਡਾ ਐਡੇ ਐਡੇ ਵੱਡੇ ਇੱਥੇ ਜੈਕਾਰੇ ਛੱਡਣੇ ਤੇ ਇਕੱਠੇ ਬਹਿਣਾ ਤੇ ਤੁਹਾਡੇ ਵਰਗੀਆਂ ਕੁਰਸੀਆਂ ਦੇ ਉੱਤੇ ਬੈਠੇ ਸਾਡੇ ਜੀ ਅਗਰ ਕਿਤੇ ਇਮਦਾਦ ਨਹੀਂ ਕਰ ਸਕਦੇ ਤੇ ਸਾਡਾ ਫਿਰ ਦੀਵਾਨੀ ਮੁੱਲ ਨਹੀਂ ਜੇ ਹੈਗਾ। ਪਰ ਅੱਜ ਤੇ ਸਾਡੀ ਆਣ ਜਿਹੜੀ ਹੈ ਉਹ ਪੈਰਾਂ ਥੱਲੇ ਰੋਲੀ ਜਾ ਰਹੀ ਹੈ। ਮੈਂ ਐਸਜੀ ਤੁਹਾਡੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਵਾਲੀ ਹੈ, ਮੈਂ ਆਪ ਜੀ ਨੂੰ ਵੀਡੀਓ ਭੇਜਾਂਗਾ। ਕੱਲ੍ਹ ਨੂੰ ਤੁਹਾਡੇ ਚੋਂ ਇਹ ਕੋਈ ਨਾ ਕਹੇ ਵੀ ਸਾਨੂੰ ਪਤਾ ਲੱਗਦਾ ਤੇ ਅਸੀਂ ਪਤਾ ਨਹੀਂ ਕਿਹੜੀਆਂ ਤੇਗਾਂ ਮਾਰ ਦੇਣੀਆਂ ਸਨ। ਆ ਮੇਰੇ ਕੋਲ ਬੇਟੀ ਦੇ ਬਿਆਨ ਇੱਕ ਸੌ ਚੌਂਹਠ ਤੇ ਨੇ, ਉਹ ਵੀ ਹੈਗਾ, ਐਫ ਆਈ ਆਰ ਵੀ ਹੈਗੀ ਜੇ। ਆ ਸੰਗਤ ਅੱਜ ਸਾਰੀ ਇੱਥੇ ਇਕੱਠੀ ਹੋਈ ਹੈ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਇਹਦੇ ਵਿੱਚ ਸਾਥ ਦਿਓ। ਅਗਰ ਸਾਥ ਨਾ ਦਿੱਤਾ ਤੇ ਸਾਡੀ ਵੀ ਗਿਣਤੀ ਇੱਥੇ ਯੂਪੀ ਤੇ ਉੱਤਰਾਖੰਡ ਦੇ ਵਿੱਚ ਘੱਟੋ ਘੱਟ ਵੀਹ ਲੱਖ ਦੀ ਹੈ, ਨਹੀਂ ਤੇ ਫਿਰ ਸਾਨੂੰ ਆਪਣੀ ਲੜਾਈ ਲੜਨੀ ਆਪ ਵੀ ਆਉਂਦੀ ਹੈ ਤੇ ਕੱਲ੍ਹ ਨੂੰ ਨਾ ਆਖਿਆ ਜੇ ਵੀ ਤੁਸੀਂ ਘੱਟੋ ਘੱਟ ਸਾਨੂੰ ਇੱਕ ਵਾਰ ਦੱਸਣਾ ਹੈ। ਇਸ ਕਰਕੇ ਮੈਂ ਆਪ ਜੀ ਦੇ ਅੱਗੇ ਅਪੀਲ ਕਰਨ ਡਿਆ, ਐਸ ਪੀ ਆਈ ਜੀ ਤੇ ਬੜੀਆਂ ਛੋਟੀਆਂ ਚੀਜ਼ਾਂ ਨੇ ਖਾਲਸੇ ਦੇ ਅੱਗੇ। ਜਦੋਂ ਖਾਲਸਾ ਆਪਣੀ ਆਈ ਤੇ ਆ ਗਿਆ ਨਾ, ਅਸੀਂ ਬਾਕੀ ਸਾਰਾ ਕੁਝ ਤੇ ਗਵਾ ਸਕਦੇ ਹਾਂ। ਸਾਡੀ ਜ਼ਮੀਨ ਤੇ ਕਬਜ਼ਾ ਕਰ ਲਿਆ, ਤੁਸੀਂ ਬੇਸ਼ੱਕ ਨਾ ਆਇਓ, ਕੋਈ ਸਾਡੀ ਲੜਾਈ ਕਿਤੇ ਹੋ ਜਾਂਦੀ ਤੁਸੀਂ ਬਿਲਕੁਲ ਨਾ ਆਇਓ, ਪਰ ਸਾਡੀਆਂ ਧੀਆਂ ਭੈਣਾਂ ਦੇ ਇੱਜ਼ਤ ਪੱਤ ਤੇ ਅਗਰ ਹੱਥ ਪੈ ਗਿਆ, ਉਸ ਤੋਂ ਬਾਅਦ ਵੀ ਤੁਸੀਂ ਚੁੱਪ ਰਹੇ ਤੇ ਫਿਰ ਤੁਹਾਡਾ ਸਾਡੇ ਲਈ ਨਾ ਹੋਣਾ ਇੱਕ ਬਰਾਬਰ ਹੈ। ਆਪ ਜੀ ਸਾਰੀ ਸੰਗਤ ਅੱਗੇ ਬੇਨਤੀ ਹੈ, ਅੱਜ ਆਪ ਜੀ ਨੂੰ ਵੀਡੀਓ ਪਾਉਂਦੇ ਆ। ਇਸ ਤੋਂ ਪਹਿਲਾਂ
ਦੋਸਤੋ, ਇਹ ਇੱਕ ਸਿੰਘ ਦੀ ਅਪੀਲ ਹੈ ਉੱਥੇ, ਜਿਹੜਾ ਕਿ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਕਿ ਦਿਲ ਦੇ ਵਲਵਲੇ ਨੇ, ਜਿਹੜੇ ਦਿਲ ਦੇ ਮਤਲਬ ਇੱਕ ਮਜਬੂਰੀਆਂ ਤੇ ਆਪਾਂ ਨੂੰ ਉਹ ਅਪੀਲ ਕਰ ਰਿਹਾ। ਦੋਸਤੋ, ਇਹ ਕੀ ਕਹਾਣੀ ਹੈ ਇਹਦੇ ਬਾਰੇ ਦੱਸਾਂਗਾ, ਪੂਰੀ ਤੁਹਾਡੇ ਨਾਲ ਡਿਟੇਲ ਦੇ ਵਿੱਚ ਸਾਂਝ ਪਾਵਾਂਗੇ ਕਿ ਇਹ ਕਿੱਥੋਂ ਦੀ ਕਹਾਣੀ ਹੈ, ਕਿੱਥੇ ਇੱਕ ਤੇਰਾਂ ਸਾਲ ਦੀ ਬੱਚੀ ਦੇ ਨਾਲ ਕਿੰਨੇ ਦਰਿੰਦਿਆਂ ਨੇ ਜਿਹੜਾ ਬਲਾਤਕਾਰ ਕੀਤਾਗਾ ਤੇ ਉਹਦਾ ਕੀ ਪ੍ਰਸ਼ਾਸਨ ਨੇ, ਕਿਵੇਂ ਐਸਪੀ ਨੇ ਉਹਨਾਂ ਦੇ ਨਾਲ ਧੱਕਾ ਕੀਤਾ, ਕਿਵੇਂ ਐਸਪੀ ਨੇ ਉਸ ਧੀ ਦੇ ਜਿਹੜੇ ਬਾਪ ਨੇ ਗ੍ਰੰਥੀ ਸਿੰਘ ਉਹਨੂੰ ਕੀ ਕੁਝ ਕਿਹਾਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਜਿਹੜੀ ਗੱਲਬਾਤ ਹੈਗੀ ਪੀਲੀਭੀਤ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਦੀ ਤੇਰਾਂ ਸਾਲ ਦੀ ਧੀ ਦਾ ਮਾਮਲਾ ਹੈ। ਜਿਹੜਾ ਗ੍ਰੰਥੀ ਸਿੰਘ ਸਾਹਿਬ ਸਿੰਘ ਹੈਗਾ ਤੇ ਉਹ ਦੱਸਦਾਗਾ ਕਿ ਮੈਂ ਰਹਿਰਾਸ ਸਾਹਿਬ ਦਾ ਪਾਠ ਕਰ ਰਿਹਾ ਸੀਗਾ ਤੇ ਪਾਠ ਮੈਂ ਪਾਠ ਕਰਦਾ ਸੀ ਤੇ ਬੱਚੀ ਬਾਹਰ ਖੇਡ ਰਹੀ ਸੀਗੀ। ਪਾਠ ਕਰਨ ਤੋਂ ਬਾਅਦ ਜਦੋਂ ਦੇਖਿਆ ਕਿ ਬੱਚੀ ਕਿਤੇ ਦਿਖਾਈ ਨਹੀਂ ਦਿੰਦੀ। ਜਦੋਂ ਲੱਭਣਾ ਸ਼ੁਰੂ ਕੀਤਾ ਤਾਂ ਦੋਸਤੋ, ਜਦੋਂ ਬੇਟੀ ਨਾ ਮਿਲੀ ਤਾਂ ਉੱਥੋਂ ਕਿਸੇ ਨੇ ਨੇੜਿਓਂ ਦੱਸਿਆ ਕਿ ਕਾਰ ਆਈ ਸੀ ਤੇ ਕਾਰ ਦੇ ਵਿੱਚ ਚਾਰ ਜਾਣੇ ਧੱਕੇ ਨਾਲ ਬੇਟੀ ਨੂੰ ਵਿੱਚ ਸਿੱਟ ਕੇ ਲੈ ਗਏ ਨੇ। ਤਾਂ ਉਹ ਥਾਣੇ ਜਾਂਦੇ ਨੇ, ਜਾ ਕੇ ਆਪਣੀ ਰਪਟ ਦਰਜ ਕਰਾਉਂਦੇ ਨੇ। ਪਰ ਦੋਸਤੋ, ਇੱਕ ਮਹੀਨਾ ਬੀਤ ਜਾਣ ਦੇ ਬਾਅਦ ਵੀ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ। ਉਹ ਅੱਕ ਹਾਰ ਕੇ ਫਿਰ ਉੱਥੋਂ ਦੇ ਐਸਪੀ ਕੋਲੇ ਜਾਂਦੇ ਨੇ, ਜਿਹੜਾ ਐਸਪੀ ਉਹਨਾਂ ਨੂੰ ਪਹਿਲਾਂ ਭਰੋਸਾ ਦਿਵਾਉਂਦਾਗਾ ਕਿ ਕੋਈ ਗੱਲ ਨਹੀਂ, ਐਫ ਆਈ ਆਰ ਦਰਜ ਹੋਵੇਗੀ। ਮਹੀਨੇ ਬਾਅਦ ਐਫ ਆਈ ਆਰ ਦਰਜ ਕੀ ਕਰਕੇ ਤੇ ਦੋਸਤੋ, ਉਹਨਾਂ ਵੱਲੋਂ ਇੱਕ ਬੰਦੇ ਨੂੰ, ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਤਿੰਨ ਜਾਣੇ ਨੇ ਜਿਹੜੇ ਉਹ ਆਜ਼ਾਦ ਘੁੰਮ ਰਹੇ ਨੇ। ਜਦੋਂ ਇਹਦੇ ਬਾਰੇ ਜਿਹੜਾ ਗ੍ਰੰਥੀ ਸਿੰਘ ਹੈ ਉਹ ਜਾ ਕੇ ਫਿਰ ਉਹਨਾਂ ਨੂੰ ਮਿਲਣ ਜਾਂਦਾ ਹੈ ਐਸਪੀ ਨੂੰ ਕਿ ਚਾਰ ਜਾਣਿਆਂ ਨੇ ਬਲਾਤਕਾਰ ਕੀਤਾਗਾ, ਤਿੰਨ ਜਾਣੇ ਅਜੇ ਬਾਹਰ ਘੁੰਮ ਰਹੇ ਨੇ। ਤੇ ਤਾਂ ਐਸਪੀ ਉਹਨੂੰ ਅੱਗਿਓਂ ਧਮਕੀ ਦਿੰਦਾਗਾ ਕਿ ਜਿਆਦੇ ਦੌੜ ਭੱਜ ਕਰੀ ਆ ਤਾਂ ਤੇਰੇ ਤੇ ਵੀ ਪਰਚਾ ਦਰਜ ਕਰ ਦੇਵਾਂਗੇ, ਇਸ ਕਰਕੇ ਆਪਣੇ ਘਰੇ ਬਹਿ ਜਾ ਚੁੱਪ ਕਰਕੇ, ਅਸੀਂ ਇੱਕ ਜਾਣੇ ਨੂੰ ਹੀ ਗ੍ਰਿਫਤਾਰ ਕਰਨਾ ਸੀ, ਕਰ ਲਿਆ, ਬਾਕੀ ਇਹਦੇ ਵਿੱਚ ਕੋਈ ਗ੍ਰਿਫਤਾਰੀ ਨਹੀਂ ਹੋਵੇਗੀ। ਦੋਸਤੋ, ਉਸ ਬੇਟੀ ਦੇ ਮੈਡੀਕਲ ਹੋਣ ਤੋਂ ਬਾਅਦ ਇੱਕ ਸੌ ਚੌਂਹਠ ਦੇ ਬਿਆਨ ਵੀ ਦਰਜ ਹੋ ਚੁੱਕੇ ਨੇ ਅਦਾਲਤ ਦੇ ਵਿੱਚ, ਪਰ ਐਸਪੀ ਵੱਲੋਂ ਇਸ ਤਰ੍ਹਾਂ ਉਹਦੇ ਫਾਦਰ, ਜਿਹੜਾ ਕਿ ਅਸੀਂ ਗੁਰੂ ਘਰ ਦਾ ਵਜ਼ੀਰ ਕਹਿੰਦੇ ਆਂਗੇ, ਤੇ ਉਹਦੇ ਉਹਨੂੰ ਧਮਕੀ ਦੇਣਾ। ਤੇ ਦੋਸਤੋ, ਹੁਣ ਜਿਹੜਾ ਮੈਂ ਤੁਹਾਨੂੰ ਇੱਕ ਬਿਆਨ ਸੁਣਾ ਰਿਹਾ ਸੀਗਾ, ਇਹ ਉੱਥੋਂ ਦੀ ਸੰਗਤ ਵੱਲੋਂ ਇਹ ਅਪੀਲ ਕੀਤੀ ਜਾ ਰਹੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ, ਅਕਾਲ ਤਖਤ ਸਾਹਿਬ ਨੂੰ ਤੇ ਸਾਰੀ ਸਿੱਖ ਸੰਗਤ ਨੂੰ, ਦੁਨੀਆ ਦੇ ਵਿੱਚ ਰਹਿੰਦੇ ਸਾਰੇ ਸਿੱਖਾਂ ਨੂੰ ਉਹ ਅਪੀਲ ਕਰ ਰਿਹਾ ਹੈਗਾ ਕਿ ਅਸੀਂ ਅਗਰ ਸਾਡੀ ਜ਼ਮੀਨ ਤੇ ਕਬਜ਼ਾ ਕਰ ਲੈਣ, ਅਗਰ ਸਾਡੇ ਘਰ ਤੇ ਕਬਜ਼ਾ ਕਰ ਲੈਣ ਤਾਂ ਵੀ ਅਸੀਂ ਬਰਦਾਸ਼ਤ ਕਰ ਲਾਂਗੇ, ਪਰ ਕੋਈ ਸਾਡੀ ਆਨ ਤੇ ਸ਼ਾਨ, ਸਾਡੀ ਇੱਜ਼ਤ, ਸਾਡੀ ਬੇਟੀ ਨੂੰ ਹੱਥ ਪਾਵੇਗਾ ਤਾਂ ਉਹ ਕਹਿੰਦਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤੇ ਨਾਲ ਦੀ ਨਾਲ ਦੋਸਤੋ, ਉਹ ਆਪਣੇ ਨਾਲ ਇੱਕ ਨਾਰਾਜ਼ਗੀ ਜ਼ਾਹਰ ਕਰਦਾਗਾ ਕਿ ਤੁਸੀਂ ਫੇਰ ਉਦੋਂ ਬਾਅਦ ਤਾਂ ਤੁਸੀਂ ਆਏ ਜਿਹੇ ਜੇ ਨਾ ਆਏ। ਅਜੇ ਤੱਕ ਦੋਸਤੋ ਇਹਦੀ ਕਿਤੇ ਵੀ ਤੁਸੀਂ ਦੇਖੋਗੇ, ਕਿਤੇ ਕਿਸੇ ਚੈਨਲ ਦੇ ਉੱਪਰ, ਕਿਸੇ ਅਖਬਾਰ ਦੇ ਵਿੱਚ, ਕਿਤੇ ਵੀ ਅਜੇ ਤੁਹਾਨੂੰ ਕਿਤੇ ਦਿਖਾਈ ਨਹੀਂ ਦੇਵੇਗੀ ਇਹਦੀ ਕਿਤੇ ਵੀ ਜਿਹੜੀ ਰਿਪੋਰਟਿੰਗ ਹੋ ਰਹੀ ਹੋਵੇ। ਤੇ ਸਾਨੂੰ ਜਦੋਂ ਪਤਾ ਲੱਗਿਆ, ਅਸੀਂ ਆਪਣਾ ਫਰਜ਼ ਸਮਝਦੇ ਹੋਏ ਉਸੇ ਪਲ ਇਹਦਾ ਜਿਹੜਾ ਮਤਲਬ ਖਬਰ ਸੀਗੀ ਇਹਨੂੰ ਜਦੀ ਨਸ਼ਰ ਕੀਤਾਗਾ। ਤੇ ਦੋਸਤੋ, ਹੁਣ ਮੇਰੀ ਬੇਨਤੀ ਹੈ ਤੁਹਾਨੂੰ, ਆਪਣੇ ਸਿੰਘ, ਆਪਣੇ ਵੀਰ ਜਿਹੜੇ ਦੇਖੋ ਉਹ ਵੀ ਆਪਣੇ ਪਰਿਵਾਰ ਦਾ ਹਿੱਸਾ ਨੇ।
ਅਗਰ ਉਹ ਯੂਪੀ ਦੇ ਵਿੱਚ ਬੈਠੇ ਸੁਰੱਖਿਅਤ ਨਹੀਂ ਹੈਗੇ ਤਾਂ ਫਿਰ ਬਾਕੀ ਹੋਰ ਭਾਰਤ ਦੇ ਵਿੱਚ ਅਸੀਂ ਕਿੱਥੇ ਸੁਰੱਖਿਅਤ ਹੋਵਾਂਗੇ? ਅਸੀਂ ਅਗਰ ਇੱਕ ਦੂਜੇ ਦਾ ਸਾਥ ਨਹੀਂ ਦੇਵਾਂਗੇ ਤਾਂ ਕਿਤੇ ਵੀ ਕੋਈ ਸੁਰੱਖਿਅਤ ਨਹੀਂ ਹੋਵੇਗਾ। ਸਾਨੂੰ ਜਿਸ ਵੀ ਤਰੀਕੇ ਦੇ ਨਾਲ ਉਸ ਬੇਟੀ, ਉਸ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਆ, ਕਿਉਂਕਿ ਦੋਸਤੋ ਇਹ ਤਾਂ ਕਿਸੇ ਦੇ ਨਾਲ ਵੀ ਇਸ ਤਰ੍ਹਾਂ ਦਾ ਕੁਕਰਮ ਮਾੜਾ ਹੈ, ਪਰ ਇੱਕ ਜਿਹੜਾ ਸਾਡੇ ਗੁਰੂ ਘਰ ਦਾ ਵਜ਼ੀਰ ਹੈ, ਜਿਹੜਾ ਗ੍ਰੰਥੀ ਹੈ, ਉਹਦੀ ਬੇਟੀ ਦੇ ਨਾਲ, ਨਾਬਾਲਗ ਬੇਟੀ ਦੇ ਨਾਲ, ਦੋਸਤੋ ਤੇਰਾਂ ਸਾਲ ਦੀ ਬੱਚੀ, ਤੁਸੀਂ ਸੋਚ ਕੇ ਦੇਖੋ ਕਿ ਤੇਰਾਂ ਸਾਲ ਦੀ ਬੱਚੀ ਵਿਚਾਰੀ ਜਿਹੜੀ ਹੈਗੀ ਆ, ਉਹਦੇ ਖੇਡਣ ਕੁੱਦਣ ਦੇ ਦਿਨ ਵੀ ਨਹੀਂ ਪੂਰੇ ਹੋਏ ਔਰ ਇਹ ਜ਼ਾਲਮਾਂ ਨੇ, ਦਰਿੰਦਿਆਂ ਨੇ, ਚਾਰ ਚਾਰ ਦਰਿੰਦਿਆਂ ਨੇ ਉਹਨੂੰ ਨੋਚ ਖਾਧਾਗਾ। ਦੋਸਤੋ ਇਹ ਜਿਹੇ ਲੋਕਾਂ ਨੂੰ ਫਾਂਸੀ ਦੇ ਤਖਤੇ ਤੇ ਨਹੀਂ, ਇਹਨਾਂ ਨੂੰ ਨਾ ਚੌਂਕ ਦੇ ਵਿੱਚ ਖੜਾ ਕੇ ਫਾਹੇ ਟੰਗਣਾ ਚਾਹੀਦਾ, ਗੋਲੀਆਂ ਨਾਲ ਉਡਾਉਣਾ ਚਾਹੀਦਾ ਇਹੋ ਜਿਹੇ ਦਰਿੰਦਿਆਂ ਨੂੰ, ਤਾਂ ਕਿ ਪਤਾ ਲੱਗੇ ਜਿਹੜੇ ਹੋਰ ਲੋਕ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਨ ਨੂੰ ਤਿਆਰ ਬੈਠੇ ਨੇ, ਤਾਂ ਕਿ ਉਹਨਾਂ ਨੂੰ ਵੀ ਇਸ ਗੱਲ ਦਾ ਅਹਿਸਾਸ ਹੋਵੇ, ਕੰਨ ਖੁੱਲਣ ਉਹਨਾਂ ਦੇ ਕਿ ਅਗਰ ਇਹੋ ਜਿਹਾ ਕੋਈ ਕਰਮ ਕਰਾਂਗੇ ਤਾਂ ਇਹਦਾ ਰਿਜ਼ਲਟ ਹੈ ਜਿਹੜਾ ਇਹ ਨਿਕਲੇਗਾ। ਪਰ ਦੋਸਤੋ ਸਾਨੂੰ ਅਫਸੋਸ ਉਦੋਂ ਹੁੰਦਾ, ਸਾਡੇ ਦੇਸ਼ ਦੇ ਹੁਕਮਰਾਨ ਨੇ ਜਿਹੜੇ, ਉਹ ਬਹੁ ਗਿਣਤੀ ਨੂੰ ਦੇਖ ਕੇ ਫੈਸਲਾ ਲੈਂਦੇ ਨੇ, ਉਹ ਘੱਟ ਗਿਣਤੀਆਂ ਦੇ ਕਦੇ ਵੀ ਹੱਕ ਦੇ ਵਿੱਚ ਨਹੀਂ ਉਤਰਦੇ, ਕਿਉਂਕਿ ਉਹਨਾਂ ਨੂੰ ਹਮੇਸ਼ਾ ਬਹੁ ਗਿਣਤੀ ਦੇ ਵੋਟਾਂ ਦੀ ਲੋੜ ਹੁੰਦੀ ਹੈ। ਪਰ ਵੀਰਿਓ, ਖਾਲਸਾ ਜੀ, ਤੁਹਾਡੇ ਅੱਗੇ ਅਪੀਲ ਹੈ, ਬੇਨਤੀ ਹੈ, ਇਸ ਪਰਿਵਾਰ ਦੀ ਜਿੰਨੀ ਮਦਦ ਕਰ ਸਕਦੇ ਹੋ ਉਨੀ ਮਦਦ ਕਰਨੀ ਚਾਹੀਦੀ ਹੈ। ਨਾਲ ਉਹਨਾਂ ਦੇ ਜਿਹੜਾ ਜਿੱਥੇ ਦੇਖੋ ਅਸੀਂ ਬਹੁਤ ਦੂਰ ਬੈਠੇ ਆ, ਪਰ ਅੱਜ ਸੋਸ਼ਲ ਮੀਡੀਆ ਕਰਕੇ ਜਿਹੜੀ ਦੁਨੀਆ ਬਹੁਤ ਛੋਟੀ ਹੋ ਗਈ ਆ, ਅਸੀਂ ਇੱਥੇ ਬੈਠ ਕੇ ਜੋ ਮਦਦ ਕਰ ਸਕਦੇ ਆ ਉਹ ਕਰ ਰਹੇ ਆ। ਪਰ ਜਿਹੜੇ ਲੋਕ ਫਿਜ਼ੀਕਲ ਤੌਰ ਤੇ ਉੱਥੇ ਜਾ ਕੇ ਉਹਨਾਂ ਦੀ ਨੇੜੇ ਵਾਲੇ ਮਦਦ ਕਰ ਸਕਦੇ ਨੇ ਉਹ ਕਰੋ। ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਵਾਲੀ ਤੇ ਪੰਜਾਬ ਵਾਲੀ, ਇਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਤੁਹਾਨੂੰ ਲੋਕਾਂ ਨੇ ਪਾਵਰ ਦਿੱਤੀ ਹੈ, ਤੁਸੀਂ ਨੁਮਾਇੰਦਾ ਲੋਕ ਹੋ, ਤੁਹਾਨੂੰ ਨੁਮਾਇੰਦਗੀ ਕਰਨ ਦੀ ਖਾਤਰ ਸਿਰਫ ਇਹ ਨਹੀਂ ਕਿ ਤੁਸੀਂ ਜਿਹੜਾ ਹੈਗਾ ਇੱਥੇ ਦੇਗਾਂ ਖਾਣ ਦੀ ਖਾਤਰ ਰੱਖਿਓ। ਤੁਹਾਡਾ ਫਰਜ਼ ਬਣਦਾ ਹੈ ਕਿ ਇਹੋ ਸਮੇਂ ਤੁਸੀਂ ਜਾ ਕੇ ਉਸ ਸਿੰਘ ਦੇ ਨਾਲ, ਗ੍ਰੰਥੀ ਸਿੰਘ ਦੇ ਨਾਲ ਖੜੋ ਤੇ ਰਾਜਪਾਲ ਨੂੰ ਮਿਲੋ, ਮੁੱਖ ਮੰਤਰੀ ਨੂੰ ਮਿਲੋ, ਕਿਉਂਕਿ ਦੋਸਤੋ ਇੱਥੇ ਦਾ ਯੋਗੀ ਅਦਿੱਤਿਆਨਾਥ ਮੁੱਖ ਮੰਤਰੀ ਆ, ਜਿਹੜਾ ਇੱਥੇ ਪੰਜਾਬ ਦੇ ਵਿੱਚ ਵੀ ਦੋ ਦਿਨ ਪਹਿਲਾਂ ਬੋਲ ਰਿਹਾ ਸੀਗਾ ਕਿ ਇੱਥੇ ਗੈਂਗਸਟਰ ਆਹ ਕੁਝ ਕਰਦੇ ਨੇ ਸਾਡੇ ਯੂਪੀ ਦੇ ਵਿੱਚ, ਮੈਂ ਸਾਰਿਆਂ ਨੂੰ ਸੁਧਾਰ ਦਿੱਤਾ, ਮੈਂ ਉਹ ਕਰ ਦਿੱਤਾ, ਮੈਂ ਫਲਾਨਾ ਕਰ ਦਿੱਤਾ। ਲੇਕਿਨ ਉਹਦੇ ਬੋਲਣ ਤੋਂ ਪਹਿਲਾਂ ਦੀ ਘਟਨਾ, ਉਹਦੇ ਬੋਲਣ ਤੋਂ ਕੁਝ ਦਿਨ ਪਹਿਲਾਂ ਦੀ ਇਹ ਘਟਨਾ ਗਈ। ਲੇਕਿਨ ਮੈਂ ਤਾਂ ਇਹ ਕਹੂੰਗਾ ਜੋਗੀ ਜੀ, ਤੁਹਾਡੀ ਨੱਕ ਦੇ ਥੱਲੇ ਅਗਰ ਸਿੱਖਾਂ ਦੀਆਂ ਬੱਚੀਆਂ ਦੇ ਨਾਲ ਬਲਾਤਕਾਰ ਹੋਊਗਾ ਤੇ ਤੁਸੀਂ ਆ ਕੇ ਸਾਡੇ ਪੰਜਾਬ ਦੇ ਵਿੱਚ ਹੀ ਸਾਨੂੰ ਗੁੰਮਰਾਹ ਕਰੋਗੇ, ਸਾਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰੋਗੇ। ਜਾਂ ਤਾਂ ਉਹਨਾਂ ਨੂੰ ਸਜ਼ਾ ਦਿਓ ਤੇ ਜਾਂ ਫਿਰ ਇੱਥੇ ਆ ਕੇ ਪਖੰਡਬਾਜ਼ੀਆਂ ਕਰਨੀਆਂ ਬੰਦ ਕਰੋ। ਫਿਰ ਸਿੱਖ ਆਪਣੇ ਆਪ ਆਪਣਾ ਇਨਸਾਫ ਲੈਣ ਜਾਣਦੇ ਨੇ। ਅਗਰ ਸਿੱਖਾਂ ਪ੍ਰਧਾਨ ਮੰਤਰੀ ਨੂੰ ਜਾਂ ਫੌਜਾਂ ਦੇ ਮੁਖੀਆਂ ਤੋਂ ਇਨਸਾਫ ਲੈ ਸਕਦੇ ਨੇ, ਫਿਰ ਅਗਰ ਸਿੱਖ ਆਪਣੇ ਆਪ ਇਨਸਾਫ ਲੈਣ ਤੇ ਆ ਗਏ ਤਾਂ ਉਹ ਲੈ ਲੈਣਗੇ। ਪਰ ਫਿਰ ਵੀ ਸਾਡੀ ਬੇਨਤੀ ਤੁਹਾਨੂੰ ਆ, ਤੁਸੀਂ ਕੁਰਸੀ ਤੇ ਬਿਠਾਏ ਹੋਏ ਹੋ ਲੋਕਾਂ ਦੇ, ਤੁਸੀਂ ਸਾਬਤ ਕਰੋ ਆਪਣੇ ਆਪ ਨੂੰ ਤੇ ਆਪਣਾ ਜਿਹੜਾ ਹੈਗਾ ਇਹ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦਿਓ, ਇਹਨਾਂ ਨੂੰ ਉਹਨਾਂ ਦੇ ਅਸਲੀ ਘਰ ਯਾਨੀ ਕਿ ਜੇਲ੍ਹ ਦੇ ਵਿੱਚ ਪਹੁੰਚਾਓ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਕਰੋ।